ਆਹ ਹੁਣ ਕਿਸੇ ਨੇ ਸਾਨੂੰ ਉਹਦਾ ਕੰਮ ਅੜਿਆ ਸੀ ਕੋਈ ਤੇ ਉਹਨੇ ਸੰਗਤ ਨੇ ਸਾਨੂੰ ਚਾਲੀ ਹਜ਼ਾਰ ਦੇ ਜੋੜੀ ਲੈ ਕੇ ਦਿੱਤੀ ਆ ਜੀ। ਇਹ ਜਿਹੜੀ ਬੋਤਿਆਂ ਦੀ, ਹਾਂ, ਬੱਚਿਆਂ ਦੇ ਲੈ ਕੇ ਤੇ ਛੋਟੇ, ਤੇ ਉਹਦਾ ਮਹਾਰਾਜ ਨੇ ਮੋਰਚਾ ਫਤਿਹ ਕੀਤਾ ਜੀ। ਇਸ ਤਰ੍ਹਾਂ ਕਾਰਜ ਸੂਤਰ ਕਰਦਾ ਰੱਬ, ਜਿਹਦਾ ਮਹਾਰਾਜ ਦੀ ਕਿਰਪਾ ਨਾਲ ਸੇਵਾ ਪਾਣੀ ਇਹਨਾਂ ਦੇ ਕਰਦੇ ਜਵਾਨ ਸਾਰੇ। ਹਾਂ, ਇਹ ਰਾਖੀ ਸਾਰੇ ਹਾਲ ਚੜ੍ਹਦੀ ਕਲਾ। ਹਾਂ, ਇਸ ਤਰ੍ਹਾਂ ਸਭ ਸੇਵਾ ਕਰਦੀ ਸੰਗਤ ਤੇ ਇਸ ਤਰ੍ਹਾਂ ਸੰਗਤ ਲੱਗੀ ਰਹਿੰਦੀ, ਮੇਲਾ ਲੱਗਾ ਰਹਿੰਦਾ ਜੀ। ਇਹ ਜੀ ਆਪਾਂ ਜਿਹਨੂੰ ਆਪਾਂ ਬਾਰਾਂ ਸਿੰਘੀ ਆਖ ਦਿੰਦੇ ਆ, ਇਹ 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 ਮਦੀ ਆ ਜੀ, ਤੇ ਉਹਦੇ ਨਰ ਤੇ ਸਿੰਘ ਹੁੰਦੇ ਆ ਜੀ। ਹਾਂ, ਇਹ ਤੇ ਰਾਤਾਂ ਨੂੰ ਆਪੇ ਆਪੇ ਦਿਨ ਬਖਸ਼ਿਆ ਜੀ ਇਹ ਡੇਰੇ ਦੀ। ਤੇ ਆ ਮਾਲ ਧਾਣੇ ਬਸ ਇਹ ਇਸ ਤਰ੍ਹਾਂ ਚੜਾਵਾ ਹੀ, ਇਸ ਤਰ੍ਹਾਂ ਕੋਈ ਛੱਡ ਜਾਂਦਾ, ਕੋਈ ਕਰਮਾਂ ਵਾਲੀਆਂ ਸੇਵਾ ਕਰਦੇ ਬਾਹਰ ਗਾਵਾਂ ਜੀ ਉਹਨਾਂ ਦੀਆਂ, ਤੇ ਬਾਕੀ ਹਜ਼ੂਰ ਸਾਹਿਬ ਮਾਲ ਜਾਂਦਾ ਆਪਣਾ ਇੱਥੋਂ ਸਾਂਭ ਕੇ ਭੈਣ ਜੀ ਖੜਦੇ ਆ। ਤੇ ਦੋ ਦੋ ਟਰੱਕ ਖੜਦੇ ਆ ਆਪਾਂ ਇੱਕ ਸਾਲ ਛੱਡ ਕੇ ਦੂਜੇ ਸਾਲ ਚ। ਹਾਂ, ਤੇ ਸਭ ਹਾਂ, ਤੇ ਸਾਰੀ ਇਹ ਸੰਗਤ ਜਿਹੜੀ ਆ ਇਹ ਸੇਵਾ ਹੀ ਕਰਦੀ ਆ। ਜਿਨ੍ਹਾਂ ਦਾ ਕਿਤਨਾ ਦਾ ਕਿਸੇ ਦਾ ਕੰਮ ਨਹੀਂ ਕੋਈ ਬਣਦਾ ਜਾਂ ਢਿੱਲਾ ਮੱਠਾ ਉਹਦਾ ਕੰਮ ਬਣਦਾ, ਕੋਈ ਨੌਕਰੀ ਦਾ ਨਹੀਂ ਬਣਦਾ, ਨੌਕਰੀ ਦਾ ਕੰਮ ਬਣ ਜਾਂਦਾ ਵਾ। ਤੇ ਇਸ ਤਰ੍ਹਾਂ ਕਰਕੇ ਫਿਰ ਸੇਵਾ ਹੀ ਕਰਦਾ, ਕੋਈ ਤਨਖਾਹ ਹੀ ਨਹੀਂ ਇੱਥੇ। ਮਹਾਰਾਜ ਦਾ ਪਹਿਲੇ ਦਿਨ ਮਹਾਂਪੁਰਖਾਂ ਨੇ ਇਹ ਕੰਮ ਆਰੰਭਿਆ ਵਾ ਤੇ ਸੇਵਾ ਕਰੂ ਉਹਦਾ। ਆਹ ਮਾਲ ਡੰਗਰ ਗਾਵਾਂ ਜੀ ਜਿਹਦੀ ਸੇਵਾ ਕਰ ਰਹੇ ਉਤਰਾ ਹੀ ਫ੍ਰੀ। ਹਾਂ, ਤੇ ਸੇਵਾਦਾਰ ਵੀ ਵਿਚਾਰੇ ਉਤਰਾ ਹੀ ਆ ਜਿਹੜੇ ਫ੍ਰੀ ਕਰ ਰਹੇ ਸੇਵਾ। ਇਹ ਰੋਟੀ ਪਾਣੀ ਖਾਣਾ, ਜਲ ਪਾਣੀ ਛਕਦੇ ਆ। ਆਹ ਮਾਲ ਡੰਗਰ ਆ ਜੀ ਸਾਰਾ ਇੱਧਰ, ਹਾਂ, ਇਹਨਾਂ ਦੀ ਸੇਵਾ ਹੀ ਕਰ ਰਹੇ ਜੀ ਸਾਰਿਆਂ ਦੀ। ਤੇ ਨਾਲ ਉਧਰ ਮਾਲ ਚੰਗਾ ਵੀ ਆ ਚਲੋ, ਤੇ ਇੱਥੇ ਜਲ ਪਾਣੀ ਤੇ ਭਗਤਾਂ ਜੀ ਇਸ ਤਰ੍ਹਾਂ ਚੜਾ ਜਾਂਦਾ ਸਿੰਘ ਕੋਈ ਤਰ੍ਹਾਂ ਤੇ ਆ ਵੀ ਜਾਂਦੀਆਂ ਆਪਣਾ ਮਹਾਰਾਜ ਦੇ ਮਿਹਰ ਨਾਲ। ਇੱਥੇ ਗੁਰੂ ਘਰ ਚੀਜ਼ ਆਈ ਜਾਂਦੀ ਆ ਤੇ ਕੋਈ ਜੇ ਸਿੰਘ ਮੰਗਦਾ ਦੇ ਵੀ ਦਿੰਦੇ ਨੂੰ ਫਿਰ ਅਸੀਂ ਕੋਈ ਡੇਰੇ ਡੋਰੇ ਜਿਹਨੇ ਰੱਖਣਾ ਵਾ ਉਹਨਾਂ ਕਹਿੰਦਾ ਲੈ ਲੈ ਜਾ, ਉਹ ਰੱਖ ਵੀ ਲੈਂਦਾ। ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਇਹ ਜੀ ਢਾਬ ਹੀ ਸਾਰੀ, ਤੇ ਇਹ ਬਾਬਾ ਜੀ ਆਏ ਆ ਇੱਥੇ ਆਪਣੇ ਅੱਸੂ ਚ।
ਕਿਹੜੀ ਸੰਨ ਦੇ ਵਿੱਚ ਆਏ ਸੀਗੇ?
ਇਹ ਚੁਰਾਸੀ।
ਚੁਰਾਸੀ ਸੰਨ ਦੇ ਅੱਸੂ ਮਹੀਨੇ ਚ ਆਏ?
ਹਾਂਜੀ, ਚੁਰਾਸੀ ਚ ਅੱਸੂ ਚ।
ਬਾਬਾ ਸ਼ਹੀਦ ਜੀ।
ਹਾਂਜੀ।
ਹਾਂਜੀ।
ਤੇ ਅੱਸੂ ਚ ਆ ਕੇ ਫਿਰ ਮੁੜ ਕੇ ਮਹਾਂਪੁਰਖਾਂ ਸਹੀ ਸੀਗੇ, ਇੱਥੇ ਗੁੱਲਾ ਪਾਸੀ ਦੀ ਸੇਵਾ ਲਾਈ ਪਟਾਉਣ ਦੀ। ਤੇ ਘੇਰੇ ਘੇਰੇ ਗੁੱਲਾ ਪਾਸੀ ਬਹੁਤ ਜ਼ਿਆਦਾ, ਪਿੱਪਲ ਹੀ ਪਿੱਪਲਾ ਥਾਂ ਸੀ, ਜੰਗਲ ਸੀ ਬਹੁਤ ਜ਼ਿਆਦਾ।
ਅੱਛਾ ਜੀ। ਜੰਗਲ ਸੀਗਾ? ਹੂੰ ਹੂੰ।
ਤੇ ਉਹ ਫਿਰ ਜਦੋਂ ਉਹਨਾਂ ਨੇ ਮਹਾਂਪੁਰਖਾਂ ਨੇ ਉਹ ਗੁੱਲਾ ਪਾਸੀ ਪਟਾਉਣ ਦੀ ਕੋਸ਼ਿਸ਼ ਕੀਤੀ ਨਾ, ਫਿਰ ਸੰਗਤ ਤੇ ਮਾਹੌਲ ਬਹੁਤ ਖਰਾਬ ਸੀ ਆਹ ਸਿੰਘਾਂ ਦਾ।
ਹੂੰ ਹੂੰ।
ਤੇ ਉਹ ਫਿਰ ਨਿੱਕੇ ਨਿੱਕੇ ਮੁੰਡਿਆਂ ਨੇ ਨਿਆਣਿਆਂ ਨਿਆਣਿਆਂ ਨੇ ਆਉਣਾ ਤੇ ਬਾਬਾ ਜੀ ਨੇ ਆਖਣਾ ਸੇਵਾ ਕਰੋ, ਗੁੱਲਾ ਪਾਸੀ ਪੁੱਟੋ ਜਾਂ ਇੱਥੋਂ ਮਿੱਟੀ ਸੁੱਟ ਕੇ ਜਿਹੜੀ ਬੁੱਥੇ ਆ ਉਹ ਮੁੱਢ ਪੂਰੋ।
ਹੂੰ। ਹੂੰ।
ਉਹ ਸੰਗਤ ਨੇ ਬਾਹਰੋਂ ਲਿਆ ਕੇ ਮਿੱਟੀ ਤੋੜਿਆਂ 'ਚ ਜਾਂ ਬਾਲਟਿਆਂ 'ਚ ਤੇ ਉਹ ਸੇਵਾ ਲਾ ਛੱਡਣੀ, ਸਰੋਵਰ ਦੀ ਪਟਾਈ ਲਾ ਛੱਡੀ। ਸਹੀ ਹੈ ਸਹੀ ਹੈ। ਮੁੜ ਕੇ ਫਿਰ ਮਹਾਂਪੁਰਖ।
ਜਾਣ ਕੇ ਕਰ ਛੱਡ ਦਿੰਦੇ ਤੇ ਅਸੀਂ ਅਸੀਂ ਅਮਲੀ ਆ।
ਹੂੰ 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 ਹੂੰ
ਤੇ ਗੁਰੂ ਗ੍ਰੰਥ ਸਾਹਿਬ ਨਾਲ ਫਿਰ ਵੇਖ ਲਓ ਕਲਗੀ ਤੋੜਾ ਲਾਇਆ ਸੋਨੇ ਦਾ, ਸਾਰੀਆਂ ਚੀਜ਼ਾਂ ਨਾਲ ਗੁਰੂ ਗ੍ਰੰਥ ਸਾਹਿਬ ਨੂੰ ਦਿੱਤੀਆਂ।
ਅੱਛਾ ਜੀ। ਅੱਛਾ, ਬਾਬਾ ਸ਼ਹੀਦ ਜੀ ਜਿਹੜੇ ਆ ਉਹ ਉੱਨੀ ਸੌ ਚੁਰਾਸੀ ਚ ਇੱਥੇ ਆਏ ਆ ਇਸ ਸਥਾਨ ਤੇ, ਉਦੋਂ ਇੱਥੇ ਜੰਗਲ ਸੀ।
ਹਾਂਜੀ, ਇੱਥੇ ਆਏ ਹਾਂ ਸਥਾਨ ਤੇ, ਉਹਦੇ ਜੰਗਲ 'ਚ ਸਾਰੀ ਗੁਲਾਬਾਸੀ।
ਤੇ ਬਾਬ- ਬਾਬਾ ਸ਼ਹੀਦ ਜੀ ਦਾ ਜਿਹੜਾ ਪੁਰਾਣਾ ਪਿੰਡ, ਜ਼ਿਲ੍ਹਾ, ਸ਼ਹਿਰ ਕਿਹੜਾ ਸੀ?
ਉਹ ਉਹਨਾਂ ਜੀ ਮਾਛੀਵਾੜਾ ਲੱਲਾ ਪਿੰਡ।
ਲੱਲਾ ਸੀ।
ਹਾਂ,
ਅੱਛਾ, ਇੱਥੇ ਬਾਬਾ ਸ਼ਹੀਦ ਜੀ ਦੇ ਨਾਲ ਸੰਗਤ ਕਿਵੇਂ ਜੁੜੀ?
ਇੱਥੇ ਫਿਰ ਸੰਗਤ ਜਦੋਂ ਬਾਬਾ ਜੀ ਨੇ ਕੌਕ ਦਿਖਾਏ ਸੀ ਉਹਨਾਂ ਨੇ, ਜਿਸ ਤਰ੍ਹਾਂ ਇਸ ਤਰ੍ਹਾਂ ਸਾਡੇ ਢੀਂਡੀ ਵਾਲੇ ਆ ਜੀ, ਉਹ ਇੱਥੇ ਮੁੰਡਾ ਇਹ ਪੱਧਰੀ ਢ- ਇਹ ਸੰਨ ਜੇ ਜੀ ਤਿੰਨਾਂ ਚੌਂ ਪਿੰਡਾਂ 'ਚ, ਪੱਧਰੀ, ਭੂਰੇ, ਢਾਬਸਰ, ਅਹ ਢੀਂਡੀ ਵਾਲਾ ਤੇ ਨਿੱਕੀ ਪੱਧਰੀ, ਇਹ ਸੰਨ ਚ।
ਹਾਂਜੀ। ਇਹ ਜਗ੍ਹਾ ਪੱਧਰੀ ਪਿੰਡ ਦੀ ਆ। ਅੱਛਾ ਜੀ। ਅੱਛਾ ਜੀ।
ਹਾਂ, ਤੇ ਇੱਥੇ ਬਾਬਾ ਭੋਲਾ ਜਿਹੜਾ ਉਹ ਪੰ- ਪਹਿਲੋਂ ਕੰਡਿਆਂ ਦੇ ਗਿਆ ਬਾਰਾਂ ਸਾਲ।
ਬਾਬਾ ਭੋਲਾ ਜੀ।
ਬਾਬਾ ਭੋਲਾ ਜੀ ਉਹ ਬਾਰਾਂ ਸਾਲ ਕੰਡੇ ਰਹੇ, ਪਰ ਇੱਟ ਨਹੀਂ ਉਹ ਇੱਟ ਨਹੀਂ ਲਵਾਉਂਦੇ।
ਅੱਛਾ ਜੀ। ਅੱਛਾ ਜੀ।
ਤੇ ਪਹਿਲੋਂ ਪੁਰਾਤਨ ਤੁਰੇ ਆਉਂਦੇ, ਪਹਿਲੋਂ ਬਾਬਾ ਮੋਤਾ, ਬਾਬਾ ਤਾਰਾ, ਉਹ ਨਿੱਕੀ ਪੱਧਰੀ ਦੇ ਆ। ਤੇ ਜਿਹੜਾ ਬਾਬਾ ਭੋਲਾ ਜੀ ਉਹ ਨਿੱਕੀ ਪੱਧਰੀ ਦੇ ਜੀ।
ਅੱਛਾ ਅੱਛਾ। ਅੱਛਾ ਜੀ।
ਹੁਣ ਭੈਣ ਜੀ ਜਿਹੜੇ ਇਹ ਵੀ ਗਾਂਹ ਨਿੱਕੀ ਪੱਧਰੀ ਦੇ ਆ, ਇਹ ਵੀ ਜਦੀ ਸਦੀ ਇਹਨਾਂ ਦੀ ਬਹੁਤ ਜ਼- ਬ- ਜ਼ਮੀਨ ਜੋ ਵੱਧ, ਕੱਲਾ ਕੱਲਾ ਭਰਾ ਤੇ ਕੱਲਾ ਕੱਲਾ ਉਹਨਾਂ ਦਾ ਭਰਾ।
ਅੱਛਾ ਜੀ। ਅੱਛਾ ਅੱਛਾ ਜੀ। ਹੂੰ ਹੂੰ ਠੀਕ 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 ਠੀਕ। ਠੀਕ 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 ਠੀਕ।
ਤੇ ਇਹ ਬਾਬਾ ਜੀ ਸਾਨੂੰ ਨੇ ਕਹਿੰਦਾ ਦੱਸਿਆ ਸੀ, ਤੇ ਇੱਕ ਆਪਣੀ ਭੈਣ ਨੇ ਆਉਣਾ ਇੱਥੋਂ ਨਿੱਕੀ ਪੱਧਰੀਓਂ, ਪਿ- ਪਿੰਡ ਨੇ ਦੱਸਿਆ ਸੀ ਪਹਿਲੋਂ, ਤੇ ਲਾਗੋਂ ਇੱਕ ਕੁੜੀ ਨੇ ਆਉਣਾ ਆਪਣੇ ਭੈਣ ਨੇ, ਤੇ ਉਹਦੇ ਨਾਲ ਆਪਣਾ ਕਾਰੋਬਾਰ ਚੜਨਾ ਚੱਲੂਗਾ। ਤੇ ਫਿਰ ਬਾਬਾ ਜੀ ਉਧਰੋਂ ਮਾਲਵੇ ਨੂੰ ਜਦੋਂ ਆ ਗਏ ਇੱਥੇ, ਫਿਰ ਇੱਥੇ ਸੰਗਤ ਜੁੜਦੀ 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 ਜਿਸ ਤਰ੍ਹਾਂ ਕਾਰਮ ਪੂਰੇ ਢੀਂਡੀ ਵਾਲਾ। ਫਿਰ ਮੁੰਡਾ ਇੱਕ, ਉਹਨਾਂ ਘਰ ਬੱਚਾ ਨਹੀਂ ਹੁੰਦਾ, ਤੇ ਉਹ ਬਾਬਾ ਜੀ ਬੱਚਾ ਗੁਜ਼ਰ ਗਿਆ ਤੇ ਰੋਈ ਜਾਣ, ਤੇ ਸਾਨੂੰ ਉਹਦੇ ਬਾਬੇ ਨੇ ਕੀ ਗੱਲ ਇਹਨਾਂ ਨੂੰ ਹੋਇਆ? ਅਸੀਂ ਕਿਹਾ ਬਾਬਾ ਇਹਨਾਂ ਦਾ ਬੱਚਾ ਰਾਤ ਦਾ ਗੁਜ਼ਰ ਗਿਆ। ਬਾਬੇ ਦੇ ਹੱਟ ਕੁੜੀ ਚੋਂ ਉਹੋ ਹੀ ਹਜ਼ਾਰ ਇੱਟ ਦਿਓ ਤੇ ਨਾ ਹਜ਼ਾਰਾ ਰੱਖਿਓ ਤੇ ਮੁੰਡਾ ਆਊਗਾ ਉਹਦੇ ਉਹ- ਉਹਨਾਂ ਦੇ ਘਰ। ਫਿਰ ਉਹਨਾਂ ਹਜ਼ਾਰ ਇੱਟ ਦਿੱਤੀ, ਉਹਦੇ ਨਾਲ ਪਰਾਤ ਬਣੀ ਆਈ, ਤੇ ਉਹ ਫਿਰ ਹਜ਼ਾਰਾ ਨਾਂ ਰੱਖਿਆ ਉਹਦੇ ਨਾਲ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਫਿਰ ਇਸ ਤਰ੍ਹਾਂ ਕੌਕਤ ਕਰਕੇ ਫਿਰ ਮਹਾਂਪੁਰਖਾਂ ਨਾਲ ਸੰਗਤ ਕਰਨ ਲੱਗ ਪਏ।
ਅੱਛਾ ਜੀ।
ਹਾਂ, ਇਹ ਚੱਕਰ ਕਰਕੇ ਇਸ ਤਰ੍ਹਾਂ ਫਿਰ ਸੰਗਤ ਵੱਧਦੀ ਵੱਧਦੀ ਫਿਰ ਵਧੀ ਗਈ। ਇੱਕ ਚੱਕ ਮਹਿਰਿਆ ਉਹਦੇ, ਉਹ ਫਿਰ ਇਸ ਤਰ੍ਹਾਂ ਉਹ ਉਹ ਵੀ ਪ੍ਰੇਮ ਕਰਨ ਦੇ ਇਸ ਤਰ੍ਹਾਂ ਉਹਦੇ ਘਰ ਬੱਚਿਆਂ ਨੇ ਡਾਕਟਰ ਜਵਾਬ ਦਿੱਤਾ ਸੀ ਥਾਣੇਦਾਰ ਇਸ ਵਕਤ, ਤੇ ਮੁੰਡੇ ਨੇ ਅਮਰੂਦ ਰੱਖਿਆ ਬਾਬਾ ਜੀ ਨੇ, ਤੇ ਉਹਨਾਂ ਦੇ ਫਿਰ ਪਿੰਡ ਗਏ ਤੇ ਬਾਬਿਆਂ ਦੇ ਪੈਲੀ ਜ਼ਮੀਨ ਲੱਗੇ ਲੈਣ ਜੀ, ਥੋੜੀ ਥੋੜੀ ਲਈ, ਤੇ ਬਾਬੇ ਉਹ ਸਿੰਘ ਆਇਆ ਤੇ ਆਂਦਾ ਬਾਬਾ ਜੀ ਇੱਥੇ ਆਪਾਂ ਬਾਬਿਆਂ ਦੇ ਬਾਗ ਲਾਇਆ ਕਰਨਾ।
ਹੂੰ ਹੂੰ। ਅੱਛਾ ਜੀ। ਅੱਛਾ। ਹੂੰ
ਤੇ ਉਹ ਸਿੰਘ ਆਂਦਾ ਬਾਬਾ ਜੀ ਸਾਡੇ ਘਰ ਫਿਰ ਸਾਡੇ ਪੈਲੀ 'ਚ ਅਮਰੂਦ ਦੇ ਬੂਟੇ ਬੜੇ ਵਧੀਆ, ਬਹੁਤ ਸਾਫ਼, ਉਹਦੇ ਨਾਲ ਦੇ ਬੂਟੇ ਲਾਵਾਂਗੇ ਆਪਾਂ।
ਹੂੰ ਹੂੰ। ਅੱਛਾ, ਬਾਬਾ ਸ਼ਹੀਦ ਜੀ ਦਾ ਜਿਹੜਾ ਭੈਣ ਜੀ ਦੇ ਨਾਲ ਮਿਲਾਪ ਇਹ ਕਿਵੇਂ ਹੋਇਆ?
ਇਹ ਫਿਰ ਕਈ ਸੰਗਤ ਬਾਬਾ ਬੁੱਢਾ ਸਾਹਿਬ ਖੜਦੀ ਭੈਣ ਜੀ, ਪਹਿਲੀ ਦਿਨ ਲਾ ਗਈ ਭੈਣ ਜੀ ਨਾਲ ਲਾ ਗਈ ਇਹ ਸੇਵਾ ਕਰਨ ਦੀ।
ਅੱਛਾ ਜੀ। ਅੱਛਾ ਜੀ।
ਪਿੰਡੋਂ ਪਿੰਡੋਂ ਕੁੜੀਆਂ ਖੜਦੀਆਂ, ਜੇ ਸੇਵਾ ਹੋਣੀ ਤੇ ਜਗ ਸੇਵਾ ਕਰਨੀ। ਬਾਬਾ ਬੁੱਢੇ ਸਾਹਿਬ ਜਾਂਦੀ ਸੀ ਵਿਚਾਰੀ ਮਹਾਂਪੁਰਖ ਕੁੜੀ- ਗੁੱਡੀਆਂ ਭੈਣਾਂ ਲੈ ਕੇ, ਨਾਲ ਮਾਈਆਂ ਲੈ ਕੇ, ਜਥਾ ਲੈ ਕੇ।
ਹੂੰ ਹੂੰ ਹੂੰ।
ਫਿਰ ਉੱਥੋਂ ਲਾਗ ਲੱਗਦੀ ਤੇ ਫਿਰ ਬਾਬਾ ਜੀ ਦਾ ਨਾਲ ਪ੍ਰੇਮ ਪੈ ਗਿਆ, ਇੱਥੇ ਆਉਂਦੇ ਪਏ।
ਅੱਛਾ ਅੱਛਾ ਜੀ।
ਤੇ ਇੱਥੋਂ ਫਿਰ ਥਾਂ ਥੂ ਨਹੀਂ ਹੁੰਦਾ ਥੋੜਾ ਹੁੰਦਾ ਸੀ, ਤੇ ਰਾਤ ਨੂੰ ਫਿਰ ਬ- ਉਹਨੇ ਭੈਣ ਜੀ ਚੱਲ ਜਾਣਾ, ਮੁੜ ਕੇ ਫਿਰ ਸਹੀ ਸੀਗੇ ਇਮਾਰਤ ਬਣਨ ਡੈ ਪਈ, ਫਿਰ ਭੈਣ ਜੀ ਸੰਗਤ ਰਹਿਣ ਡੈ ਪਈ।
ਅੱਛਾ ਜੀ।
ਫਿਰ ਇਸ ਤਰ੍ਹਾਂ ਕਰਕੇ ਨਾਲ ਹੀ ਫਿਰ ਭੈਣਾਂ ਰਹਿਣ ਡੈ ਪਈਆਂ, ਨਾਲ ਹੀ ਫਿਰ ਜੋ ਜਿਹੜਾ ਕੋਈ ਜਿਸ ਤਰ੍ਹਾਂ ਢਿੱਲਾ, ਜਿਹਨੂੰ ਇੱਟ ਦੀ ਬਿਮਾਰੀ ਆ, ਉਹਨਾਂ ਨੂੰ ਇੱਥੋਂ ਗੋਹਾ ਮਲਦੇ ਆ ਤੇ ਉਹ ਗੋਹਾ ਮਲਿਆ ਉਹਨਾਂ ਦੀ ਅੱਟ ਦੀ ਬਿਮਾਰੀ ਹਟਦੀ ਆ।
ਕਿਹੜੀ ਬਿਮਾਰੀ?
ਆ ਜਿਹੜੀ ਅੱਟ ਦੀ ਬਿਮਾਰੀ ਲੱਗ ਜਾਂਦੀ ਜਿਹਨਾਂ ਨੂੰ, ਇਹ ਬਿਮਾਰੀ ਜਿਹੜੀ ਲੱਗਦੀ ਆ, ਜੇ ਟਰੱਕਾਂ ਟਰੁੱਕਾਂ ਤੋਂ ਲੱਗ ਜਾਂਦੀ ਬੁੱਢੇ ਬੰਦੇ ਨੂੰ ਏਡ ਦੀ, ਏਡ ਦੀ।
ਆ, ਹਾਂਜੀ ਹਾਂਜੀ, ਅੱਛਾ ਅੱਛਾ ਅੱਛਾ, ਠੀਕ ਠੀਕ ਹੈ, ਠੀਕ ਹੈ। ਏਡ ਏਡਜ਼ ਦੀ ਬਿਮਾਰੀ, ਏਡਜ਼ ਦੀ ਬਿਮਾਰੀ।
ਉਹ ਜਿਹਨੂੰ ਕੈਂਸਰ ਨਹੀਂ ਉਹ ਵੀ ਇੱਥੋਂ ਆ ਕੇ ਰਮਾਨ ਦਾ ਜਲ ਪੈਣਾ, ਗੋਹਾ ਮਲਣਾ, ਉਹਨਾਂ ਇਹ ਭਜਨ ਕੀਤਾ ਮਹਾਂਪੁਰਖਾਂ ਨੇ।
ਹੂੰ। ਅੱਛਾ, ਇਹ ਏਡਜ਼ ਦੀ ਜਿਹਨੂੰ ਬਿਮਾਰੀ ਆ ਉਹ ਇੱਥੇ ਮਹਾਂਪੁਰਸ਼ ਗੋਹਾ ਮਲਦੇ ਨੇ ਪਸ਼ੂਆਂ ਦਾ, ਆਰਾਮ,
ਗੋਹਾ ਮਲ ਕੇ ਤੇ ਉਹਦਾ ਰਮਾਨ ਦਾ ਭਜਨ। ਹੁਣ ਭੈਣ ਜੀ ਦਾ ਭਜਨ ਇਸ ਤਰ੍ਹਾਂ ਹੀ ਚੱਲਦਾ, ਜਿਸ ਤਰ੍ਹਾਂ ਬਾਬਾ ਜੀ ਚੱਲਦਾ ਉਸ ਤਰ੍ਹਾਂ ਭੈਣ ਜੀ ਦਾ ਭਜਨ ਚੱਲਦਾ।
ਦਵਾਈ ਦੀ ਲੋੜ ਨਹੀਂ।
ਤੇ ਦਵਾਈ ਦੀ ਲੋੜ ਜੇ ਮਾੜੀ ਮੋਟੀ ਜੇ ਲਿਆਂਦੀ ਤੁਸੀਂ ਉਹ ਖਾ ਲੈਣੀ ਆ। ਹੁਣ ਭੈਣ ਜੀ ਵੀ ਉਹ ਆਖ ਦਿੰਦੇ ਆ ਤੇ ਜੇ ਵੀ ਤੂੰ ਲਿਆ ਦਵਾਈ ਮੋਟੀ ਉਹ ਮਾੜੀ ਮੋਟੀ ਖਾ ਲਾ ਤੇ ਗਾਂਹ ਨਾ ਲਈ। ਫਿਰ ਹੁਣ ਭੈਣ ਜੀ ਵੀ ਗਾਂਹ ਨਾਂ ਰੱਖਦੇ ਆ ਕਿਸੇ ਬੰਦੇ ਦਾ, ਜਿਹੜਾ ਧੀ ਪੁੱਤ ਅਖੰਡ ਪਾਠ ਸਾਹਿਬ ਕਰਾਉਂਦੇ ਜਾਂ ਤਗੜਾ, ਤੇ ਉਹ ਫਿਰ ਫਲ ਦੇ ਦਿੰਦੇ ਆ, ਝੋਲੀ ਪਾ ਦਿੰਦੇ ਤੇ ਉਹਦੇ ਨਾਂ ਨਾਂ ਰੱਖਦੇ ਆ ਤੇ ਤੇਰੇ ਨਾਲ ਆਹ ਮੁੰਡਾ ਫਲਾਣਾ ਨਾਂ ਲਿਖੋ, ਬੱਚਾ ਆਂਦਾ ਫਿਰ ਉਹਦੇ ਘਰ।
ਅੱਛਾ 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 ਜੀ।
ਹਾਂ, ਇਸ ਤਰ੍ਹਾਂ ਕਰਕੇ ਫਿਰ ਭੈਣ ਜੀ ਦਾ ਬਾਂਹ ਬਚਨ ਚੱਲਣ ਲੱਗ ਪਏ।
ਬਾਬਾ ਜੀ ਕਿੰਨਾ ਸਮਾਂ ਇੱਥੇ ਰਹੇ ਆ ਪੱਧਰੀ?
ਬਾਬਾ ਜੀ ਹਿਸਾਬ ਲਾ ਲਓ ਤੁਸੀਂ, ਅਸੀਂ ਤਾਂ ਨਪਾੜੇ ਆ ਤੇ ਚੁਰਾਸੀ ਚ ਆਏ ਆ ਤੇ ਹੁਣ ਇਹ ਗਿਆਰ੍ਹਵੀਂ ਬਰਸੀ ਹੋਈ ਬਾਬਾ ਜੀ ਹੁਣ ਜਿਹੜੀ ਗਈ ਤੇ ਜਨਵਰੀ ਚ ਆਉਂਦੀ, ਜਨਵਰੀ ਦੋ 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 ਤਰੀਕ ਨੂੰ।
ਹਾਂਜੀ। ਅੱਛਾ ਜੀ। ਅੱਛਾ ਜੀ। ਹਾਂਜੀ ਹਾਂਜੀ, ਦੋ ਤਰੀਕ ਨੂੰ।
ਹਾਂ ਬਾਬਾ ਜੀ ਦੋ ਤਰੀਕ ਜਨਵਰੀ ਚ ਬਰਸ਼ੀ।
ਠੀਕ ਆ ਠੀਕ ਆ ਠੀਕ ਆ ਠੀਕ ਆ ਠੀਕ ਆ ਜੀ।
ਇਹ ਤਰ੍ਹਾਂ ਕਰਕੇ ਫਿਰ ਮੁੜ ਕੇ ਹੁਣ ਮਹਾਰਾਜ ਨੂੰ ਨਾ ਸਾਰਾ ਉਹਨਾਂ ਸੋਨਾ ਲਾਇਆ ਗੁਰੂ ਗ੍ਰੰਥ ਸਾਹਿਬ ਨੂੰ।
ਹਾਂ ਹੂੰ।
ਤੇ ਪਹਿਲੋਂ ਮਹਾਰਾਜ ਨਹੀਂ ਹੈਗਾ ਇੱਥੇ, ਤੇ ਗੁਰੂ ਨਾਨਕ ਦੀ ਪਲਕ ਨੂੰ ਬਾਬਾ ਜੀ ਉਹ ਪਲਕ ਚੁਣ ਕੇ ਤੇ ਉਹਦਾ ਫਰਲਾ ਬਣਾ ਕੇ ਲਾਉਂਦੇ ਹੁੰਦੇ। ਤੇ ਅਸੀਂ ਆਖਣਾ ਬਾਬਾ ਜੀ ਇਹ ਨਿੱਕੇ ਨਿੱਕੇ ਹੁੰਦੇ ਸੀ ਛੋਟੇ ਛੋਟੇ, ਆਖਣਾ ਬਾਬਾ ਜੀ ਇਹ ਕੀ ਆ? ਆਖਣਾ ਮਹਾਰਾਜ ਲਿਆਵਾਂਗੇ ਤੇ ਆਪਾਂ ਨੂੰ ਮਹਾਰਾਜ ਸੋਨਾ ਦਾ ਕਲਗੀ ਤੋੜਾ ਲਾਉਣਾ।
ਠੀਕ ਹੈ ਜੀ।
ਫਿਰ ਉਹਨੂੰ ਸੁਨਿਆਰੇ ਨੂੰ ਵਾਹ ਕੇ ਦਿੱਤਾ ਉਹਨਾਂ ਅਖਬਾਰ ਤੇ ਕੋਲੇ ਦੇ, ਸੁਨਿਆਰੇ ਨੂੰ ਨਹੀਂ ਪਤਾ, ਫਿਰ ਵਿਚਾਰੇ ਨੇ ਉਹਨਾਂ ਵਾਹਿਆ ਬਣਾਇਆ।
ਹੂੰ ਹੂੰ।
ਫਿਰ ਮੁੜ ਕੇ ਬਾਬਾ ਜੀ ਫਿਰ ਇਸ ਤਰ੍ਹਾਂ ਨੂੰ ਦੱਸਿਆ, ਪਤਾ ਨਾ ਲੱਗੇ ਉਹਨੂੰ। ਫਿਰ ਉਹਨਾਂ ਅਖਬਾਰ ਤੇ ਕੋਲੇ ਨਾਲ ਵਾਹ ਕੇ ਦਿੱਤਾ ਤੇ ਇਸ ਤਰ੍ਹਾਂ ਇਸ ਤਰ੍ਹਾਂ ਮਹਾਰਾਜ ਨੂੰ ਕਲਗੀ ਤੋੜਾ ਲੱਗਣਾ। ਫਿਰ ਉਹ ਲਾਈਦਾ ਜੀ ਦਿਨੇ ਲਾਈ ਲੱਥਦਾ ਰਾਤ ਤੱਕ ਸ਼ਾਮਾਂ ਨੂੰ, ਤੇ ਦਿਨੇ ਫੇਰ ਸੱਜ ਕੇ ਤੇ ਬਾਹੀਆਂ ਕਲੀਆਂ ਵਾਲਾ ਚੋਲਾ ਵਾ ਮਹਾਰਾਜ ਨੂੰ ਦਿੰਦੇ। ਇੱਕੋ ਗ੍ਰੰਥੀ ਸਿੰਘ ਆ ਜਿਹੜਾ ਇਸ ਮਹਾਰਾਜ ਨੂੰ ਸਜਾਉਂਦਾ।
ਅੱਛਾ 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 ਜੀ।
ਹਾਂਜੀ
ਅੱਛਾ, ਜਿੱਦਾਂ ਆਪਾਂ ਬਾਬਾ ਜੀ ਸਥਾਨ ਬਣਾਏ ਆ ਕਿ ਆਪਾਂ ਪੰਜ ਛੇ ਜਗ੍ਹਾ ਮੱਥਾ ਟੇਕਦੇ ਆ, ਇਹ ਵੱਖ-ਵੱਖ ਜਗ੍ਹਾ ਮੱਥਾ ਟੇਕਦੇ ਆ, ਇਹਨਾਂ ਦਾ ਕੋਈ ਬਾਬਾ ਜੀ ਦਾ ਤਪ ਸਥਾਨ ਆ ਜਾਂ ਕੋਈ ਬਾਬਾ ਕੀ ਕੀ ਇਹ ਜਿਹੜੀਆਂ ਵਾ ਜਿੰਨੀਆਂ ਵਾ ਆਪਾਂ ਮੱਥਾ ਟੇਕਣ ਵਾਲੀਆਂ ਜਗ੍ਹਾ ਵਾ, ਇਹਨਾਂ ਦਾ ਕੀ ਇਤਿਹਾਸ ਆ?
ਹਾਂਜੀ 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 ਹਾਂਜੀ। ਇਹ ਜਿਹੜਾ ਜੀ ਪਹਿਲਾਂ ਹੁੰਦਾ ਨਾ ਵੱਡਾ ਦਰਬਾਰ ਜਿੱਥੇ ਦੋ ਨਿਸ਼ਾਨ ਲੱਗੇ ਆ ਥੱਲੇ ਭੂਰਾ, ਉਹ ਆ ਛੇਵੇਂ ਪਾਤਸ਼ਾਹ ਦਾ ਸਥਾਨ।
ਹਾਂਜੀ, ਵੱਡਾ ਦਰਬਾਰ ਆਉਂਦਾ ਪਿਆ। ਹਾਂਜੀ ਹਾਂਜੀ। ਅੱਛਾ ਜੀ।
ਛੇਵੇਂ ਪਾਤਸ਼ਾਹ ਬਾਬਾ ਬੁੱਢਾ ਸਾਹਿਬ, ਬਾਬਾ ਬਾਬਾ ਜੇਠਾ ਜੀ, ਇਹ ਮਹਾਂਪੁਰਖ ਆਏ ਆ।
ਅੱਛਾ, ਇਸ ਜਗ੍ਹਾ ਤੇ ਆਏ ਆ ਛੇਵੇਂ ਪਾਤਸ਼ਾਹ।
ਇਹ ਹਾਂ ਇੱਥੇ ਆਏ ਜੀ। ਜਦੋਂ ਉਹਨਾਂ ਚੰਦੂ ਨੂੰ ਨੱਥ ਵੱਟ ਕੇ ਖੜੀ, ਇੱਥੋਂ ਕਬਰ ਕੱਸਾ ਲਾ ਕੇ ਖੜੀ ਹੈ ਜੀ। ਇਹ ਇਹ ਬਾਬਾ ਜੀ ਦੱਸਿਆ ਮਹਾਂਪੁਰਖਾਂ।
ਅੱਛਾ ਜੀ, ਠੀਕ ਹੈ ਠੀਕ ਹੈ।
ਤੇ ਇਹਨੂੰ ਪਹਿਲਾਂ ਲੰਡੀ ਢਾਬ ਵੱਜਦੀ ਹੁੰਦੀ ਸੀ, ਲੰਡੀ ਢਾਬ ਵੱਜਦੀ ਹੁੰਦੀ ਤੇ ਉਹ ਫਿਰ ਬਾਬਾ ਬੁੱਢੇ ਸਾਹਿਬ ਨੇ ਇੱਕ ਖੜਕ ਬਾਬੇ ਖੜਕ ਸਿੰਘ ਨੇ ਨਿਸ਼ਾਨ ਸਾਹਿਬ ਦਿੱਤਾ ਬਾਬਾ ਬੁੱਢੇ ਸਾਹਿਬੋਂ।
ਅੱਛਾ, ਲੰਡੀ ਢਾਬ ਵੱਜਦੀ ਸੀ। ਹਾਂਜੀ
ਇੱਥੇ ਸਿੰਘ ਰਹਿੰਦਾ ਢੀਂਡੀ ਵਾਲੇ ਦਾ। ਉਹਨੇ ਆਖਿਆ,
ਹੂੰ ਇਹਦੇ ਸਾਹਮਣੇ ਹੀ ਬਿਲਕੁਲ ਇੱਕ ਦਰਬਾਰ ਆ।
ਹਾਂਜੀ ਹਾਂਜੀ।
ਉਹ ਉਹ ਕਿਸ ਸੰਬੰਧ ਦੇ ਵਿੱਚ?
ਜਿਹੜਾ ਮਗਰਲੇ ਬੰਨੇ ਆ?
ਨਹੀਂ, ਸਭ ਤੋਂ ਪਹਿਲਾਂ ਆਉਂਦਿਆਂ ਭੋਰੇ ਦੇ ਸਾਹਮਣੇ।
ਹਾਂਜੀ। ਭੋਰੇ ਉਹ ਵੱਡਾ ਛੇਵੇਂ ਪਾਤਸ਼ਾਹ ਦਾ ਜੀ।
ਛੇਵੇਂ ਪਾਤਸ਼ਾਹ ਦਾ।
ਉਹ ਛੇਵੇਂ ਪਾਤਸ਼ਾਹ ਦਾ। ਤੇ ਜਿਹੜਾ ਪਰਲਾ ਵਾ ਉਹ ਸੁਖਾਸਨ ਮਹਾਰਾਜ ਦਾ, ਸੁ- ਰਾਤ ਨੂੰ ਸੁਖਾਸਨ ਹੁੰਦਾ ਉੱਥੇ।
ਠੀਕ ਆ, ਠੀਕ ਆ। ਇੱਕ ਭੋਰਾ ਸਾਹਿਬ ਪਿਛਲੇ ਬੰਨੇ ਵੀ ਹੈਗਾ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਆ, ਉਹਦੇ ਥੱਲੇ ਭੋਰਾ।
ਉਹ ਬਾਬਾ ਜੀ ਦਾ ਗੀਠਾ ਸਾਹਿਬ ਜੀ।
ਆ ਬਾਬਾ ਸ਼ਹੀਦ ਜੀ ਦਾ ਅੰਗੀਠਾ ਸਾਹਿਬ।
ਹਾਂ, ਉਹ ਗੀਠਾ ਸਾਹਿਬ ਤੇ ਥੱਲੇ ਭੋਰਾ ਸਾਰੇ ਚੀਜ਼ਾਂ ਦੇ ਬਣਾਇਆ। ਤੇ ਜਿਹੜਾ ਉਹਦੇ ਲਾਗੇ ਆ ਇੱਕ ਦਰਬਾਰ ਹੋਰ ਆ ਬਾਬਾ ਸ਼ਹੀਦ ਦੇ ਗੀਠੇ ਲਾਗੇ, ਉਹ ਜਿਹੜਾ ਲਾਗੇ ਆ ਉਹ ਬਾਬੇ ਭੋਲੇ ਦਾ ਜੀ।
ਅੱਛਾ ਜੀ। ਠੀਕ ਹੈ।
ਜਿਹੜਾ ਬਾਰਾਂ ਸਾਲ ਕੰਡਿਆਂ ਰਹਿ ਕੇ ਗਏ।
ਅੱਛਾ ਅੱਛਾ ਅੱਛਾ, ਬਾਬਾ ਭੋਲਾ ਜੀ।
ਤੇ ਜਿਹੜਾ ਦੂਜਾ ਵਾ ਇੱਕ ਤੀਜੇ ਤੀਜੇ ਨੰਬਰ ਤੇ ਆਉਂਦਾ ਫੇਰ, ਜਿ- ਜਿਹਨਾਂ ਗਾੜੀ ਗਾਵਾਂ ਵਾ, ਬ- ਮੂਰਤੀ ਬੱਕਰੀਆਂ ਦੀ ਮੂਰਤ ਬਣਾਈ ਆ, ਉਹ ਆਪਣਾ ਸਿੰਘ ਹੀ ਬੱਕਰੀਆਂ ਚਾਰਦਾ ਸੀ, ਬਹੁਤ ਵਾ- ਤਾਵਲਾ ਸੀ।
ਹੂੰ ਬੱਕਰੀਆਂ।
ਉਹ ਨਿੱਕਾ ਢਾਬਸਰ ਜਿਹੜਾ ਆਪਣਾ ਬਣਿਆ ਹਰੀਕੀ, ਉਹਨਾਂ ਦਾ ਫਿਰ ਸਥਾਨ ਬਣਾਇਆ ਇੱਥੇ, ਉਹ ਵੀ ਰਹੇ ਨਾਲ ਮਹਾਂਪੁਰਖਾਂ ਦੇ।
ਅੱਛਾ ਜੀ। ਅੱਛਾ, ਤੇ ਬਾਬਾ ਬੁੱਢਣ ਸ਼ਾਹ ਦੀ ਤੇ ਉਹ ਨਹੀਂ ਮੂਰਤੀ ਨਹੀਂ?
ਉਹ- ਉਹਨਾਂ ਦੀ ਫਿਰ ਤਕਤੀਸ਼ਾਂ ਬਣਾਈਆਂ, ਜਿਸ ਤਰ੍ਹਾਂ ਬ- ਬੱਕਰੀਆਂ ਚਾਰਦੇ ਨਾ ਸ਼ੇਰ, ਸ਼ੇਰ ਬੱਕਰੀ ਚਾਰ ਕੇ ਲਿਆਉਂਦਾ ਸੀ, ਉਹ ਫਿਰ ਚੀਜ਼ ਬਣਾਈ ਹੈ ਮਹਾਂਪੁਰਖਾਂ ਨੇ।
ਅੱਛਾ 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 ਅੱਛਾ, ਹਾਂ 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 ਹਾਂ। ਠੀਕ ਠੀਕ ਆ, ਠੀਕ ਆ, ਠੀਕ।
ਹਾਂ, ਸ਼ੇਰ ਬੱਕਰੀ ਚਾਰ ਕੇ ਲਿਆਉਂਦਾ।
ਅੱਛਾ, ਅੱਗੇ ਆ ਜਾਂਦੇ ਜਦੋਂ ਆਪਾਂ, ਉਦੋਂ ਅੱਗੇ ਫਿਰ ਬਾਬਾ ਸ਼ਹੀਦ ਦੀ ਫੋਟੋ ਲੱਗੀ ਆ ਤੇ ਜੰਗਲਾ ਵਲਿਆ ਵਾ।
ਤੇ ਹਾਂਜੀ ਹਾਂਜੀ, ਉੱਥੇ ਬਾਬਾ ਜੀ ਜਦੋਂ ਰਾਤ ਦਿਨੇ ਨਾ ਸਾਰੀ ਦਿਹਾੜੀ ਉੱਥੇ ਲੰਮੇ ਪੈ ਜਾਣਾ, ਜੀ ਕਰਕੇ ਬਹਿ ਕੇ ਭਜਨ ਕਰਨਾ ਨਾ ਸੰਗਤ ਨਾਲ। ਤੇ ਜਦੋਂ ਉਹਨਾਂ ਨੇ ਜੇ ਕੋਈ ਸੰਗਤ ਆਈ ਹੈ ਤੇ ਫਿਰ ਉੱਠ ਕੇ ਭਜਨ ਕਰਨ ਲੱਗ ਪੈਣਾ, ਤੇ ਨਹੀਂ ਤੇ ਉਹਨਾਂ ਨੇ ਲੰਮੇ ਪੈ ਕੇ ਤੇ ਆਪਦਾ ਰੱਬ ਰੱਬ ਕਰਦੇ ਰਹਿੰਦੇ। ਤੇ ਉੱਥੇ ਉਹਨਾਂ ਜ਼ਿੰਦਗੀ ਲੰਘਾਈ ਸਾਰੀ ਦਿਨੇ, ਤੇ ਰਾਤ ਨੂੰ ਉਹਨਾਂ ਮੇਰੇ ਬੋਰੀ ਤੇ ਰਹਿੰਦੇ, ਬੋਰੀ ਤੇ ਰਾਤ ਦਿਨ।
ਠੀਕ। ਅੱਛਾ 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 ਅੱਛਾ। ਰਹਿੰਦੇ ਬੋਰੀ ਤੇ ਹੀ।
ਤੇ ਹੁਣ ਤਾਂ ਭੈਣ ਜੀ ਇਹ ਵੀ ਬੋਰੀ ਤੇ ਰਹਿੰਦੇ, ਆਸਣੇ ਦਾ ਬੋਰੀ ਤੇ ਮੰਜਾ ਨਹੀਂ ਤੇ ਰਹਿੰਦਾ ਜੀ ਇਸ ਜਗ੍ਹਾ ਤੇ, ਨਾ ਮੰਜਾ ਮੰਨਦੀ ਹੈ।
ਹੂੰ। ਅੱਛਾ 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 ਅੱਛਾ।
ਜਿਹੜਾ ਪਹਿਲੋਂ ਸੰਤ ਬਾਰਾਂ ਸਾਲ ਰਹਿ ਕੇ ਦੱਸਿਆ ਬਾਬਾ ਭੋਲਾ ਜੀ, ਉਹ ਉਹ ਕੰਡਿਆਂ ਦੇ ਉਹਨੇ ਆਖਣਾ ਜਾ ਤੇਰਾ ਕੰਮ ਹੋ ਜਾਊਗਾ, ਕੰਡੇ ਖੇਤੀ ਵੱਢ ਕੇ ਚੱਲ ਜਾ।
ਹੂੰ।
ਹੁਣ ਇੱਥੇ ਹੁਣ ਸੇਵਾ ਚੱਲਦੀ, ਕੋਈ ਗਰੀਬ ਗੁਰਬਾ ਆਉਂਦਾ, ਗੱਫਾ ਪਾਣੀ ਛਕਦਾ, ਉਹ ਆਦਾ ਮਾਲ ਨੂੰ ਘੜੀ ਸੇਵਾ ਕਰ ਜਾਂਦਾ, ਪਾਣੀ ਢਾ ਜਾਂਦਾ, ਉਹਦੇ ਦੁੱਖ ਦੂਰ ਹੋ ਜਾਂਦੇ ਆ। ਜੇ ਕਿਸੇ ਧੀ ਪੁੱਤ ਨਹੀਂ ਮਿਲਦਾ, ਜੇ ਗਰੀਬ ਆ, ਉਹ ਚਾਰ ਦਿਨ ਸੇਵਾ ਕਰ ਲੈਂਦਾ ਡੰਗਰ ਵੱਛੇ 'ਚ, ਜਾਂ ਕੋਈ ਬੋਕਰ ਝਾੜੂ ਕਰ ਲੈਂਦਾ, ਜੋ ਭੈਣ ਜੀ ਨੇ ਭਜਨ ਕੀਤਾ।
ਅੱਛਾ, ਪੰਜਾਹਾਂ ਦੇ ਨੋਟ ਤੋਂ ਫਿਰ ਬਾਬਾ ਜੀ ਨੇ ਸਮੁੰਦਰੀ ਜਹਾਜ਼ ਦਾ ਨਕਸ਼ਾ ਬਣਾਇਆ ਹੈਗਾ।
ਸਮੁੰਦਰੀ ਜਹਾਜ਼ ਬਣਾਇਆ, ਹਾਂਜੀ, ਪੰਜਾਹ ਦੇ ਨੋਟ ਤੋਂ।
ਪੰਜਾਹ ਦੇ ਨੋਟ ਤੋਂ।
ਹਾਂ ਹਾਂਜੀ, ਉਹ ਤਾਂ ਉਹਦਾ ਫਿਰ ਬਾਬਾ ਜੀ ਨੇ ਵੇਖਿਆ ਪੰਜਾਹ ਦੇ ਨੋਟ ਤੇ, ਤੇ ਇਹਦਾ ਆ ਵਾ ਫਿਰ।
ਤੇ ਹੁਣ ਜਿਹੜਾ ਵਾ ਉਹ ਸਮੁੰਦਰੀ ਜਹਾਜ਼ ਕਿਸ ਕੰਮ ਲਈ ਗੁਰਦੁਆਰਾ ਸਾਹਿਬ ਵਰਤਦੇ ਆ?
ਹੁਣ ਜੀ ਆਪਾਂ ਜਦੋਂ ਫਿਰ ਵਿਆਹ ਸ਼ਾਦੀ ਹੁੰਦੇ ਜਾਂ ਇਸ ਤਰ੍ਹਾਂ ਵਿਆਹ ਵੀ ਕਰਦੇ ਭੈਣ ਜੀ, ਅੱਜ ਹੀ ਵਿਆਹ ਵੇ, ਤੇ ਉਹ ਫਿਰ ਵਿੱਚ ਭਾਗ ਦੇ ਰੋਟੀ ਪਾਣੀ ਖਵਾਉਣੇ ਆ, ਫਿਰ ਜਿਹੜਾ ਕੋਈ ਸੰਗਤ ਆਉਂਦੀ ਉਹਨੂੰ ਕਮਰਾ ਦੇ ਦਈਦਾ।
ਹੂੰ ਹੂੰ ਹੂੰ। ਅੱਛਾ, ਵਿਆਹ। ਅੱਛਾ ਜੀ।
ਹਾਂਜੀ, ਉਹ ਫਿਰ ਰਹਿੰਦੇ ਉੱਥੇ।
ਅੱਛਾ, ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਠੀਕ ਹੈ ਜੀ।
ਹਾਂ, ਜਿਸ ਤਰ੍ਹਾਂ ਕੋਈ ਦੋ ਜੀ ਵਿਚਾਰੇ ਆਏ ਆ, ਕੋਈ ਦੁਖੀ ਆ, ਫਿਰ ਉਹਨੂੰ ਆਖੀਦਾ ਕਮਰਾ ਲੈ ਲਓ, ਇੱਥੇ ਰਹੋ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਇਹ ਸਰਾਂ ਭਾਵੇਂ ਜਿਹੜਾ ਮਰਜ਼ੀ ਆ ਕੇ ਰਹਿ ਸਕਦਾ। ਇਹ ਫਿਰ ਸਰਾਂ ਬਣਾਈ ਆ ਜੀ।
ਠੀਕ ਹੈ ਜੀ, ਠੀਕ ਹੈ।
ਤੇ ਇਹ ਉੱਪਰਲਾ ਜਿਹੜਾ ਮਗਰਲੀ ਆ, ਉਹ ਘੋੜਿਆਂ ਦੀ ਰਾਜਧਾਨੀ ਬਣਾਈ ਆ ਜੀ।
ਅੱਛਾ, ਘੋੜਿਆਂ ਦੀ ਰਾਜਧਾਨੀ ਬਣਾਈ।
ਰਾਜਧਾਨੀ ਬਣਾਈ ਆ, ਮਹਾਂਪੁਰਖਾਂ ਨਾਂ ਰੱਖੇ ਆ ਜੀ ਆਪ ਹੀ।
ਅੱਛਾ ਅੱਛਾ ਅੱਛਾ, ਨਾਂ ਰੱਖੇ ਆ।
ਹਾਂ, ਤੇ ਇੱਕ ਕੰਬੋ ਕੀ ਮਾੜੀ ਡੇਰਾ ਬਣਾਇਆ ਬਾਬਾ ਸੁੱਖਾ ਹੁੰਦਾ, ਜਿਹਨੇ ਮੱਸੇ ਰੰਗ ਦਾ ਸਿਰ ਖੜਿਆ, ਉਹ ਜਨਮ ਸਥਾਨ ਬਣਾਇਆ ਬਾਬਾ ਜੀ ਨੇ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਉੱਥੇ ਦਲਪੰਤ ਹੀ ਉੱਪਰ ਰਹਿੰਦਾ ਤੇ ਬਾਬਾ ਚਤਰ ਸਿੰਘ ਉੱਥੇ।
ਠੀਕ ਹੈ ਜੀ, ਠੀਕ।
ਅਹ ਹਾਂਜੀ, ਉੱਤਰ ਉੱਤਰ ਬਾਹਰ ਚੱਕਰਵਰਤੀ ਆ, ਦਬੁਰਜੀ ਡੇਰਾ ਆਪਣਾ, ਆਪਣਾ ਮੋਹਨਪੁਰ ਵੀ ਡੇਰਾ, ਨਿੱਕੇ ਢਾ ਉਹ ਫਿਰੋਜ਼ਪੁਰ ਕਰੀਆਂ ਵੀ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਹਾਂਜੀ। ਹਾਂਜੀ।
ਉੱਥੇ ਜਿਸ ਤਰ੍ਹਾਂ ਜਿਸ ਤਰ੍ਹਾਂ ਬਾਬਾ ਜੀ ਨੇ ਸਿੰਘ ਭਾਏ ਆ, ਫਿਰ ਉੱਥੇ ਫਿਰ ਜਿਸ ਤਰ੍ਹਾਂ ਮਹਾਂਪੁਰਖਾਂ ਦਾ ਚੱਲਦਾ ਜੀ, ਚੱਲੀ ਚੱਲਦਾ ਵਧੀਆ ਸਭ ਕੁਛ।
ਹਾਂਜੀ।
ਹਾਂ, ਜਿਸ ਤਰ੍ਹਾਂ ਜਿਸ ਤਰ੍ਹਾਂ ਬੰਦ ਚੱਲਣੀ ਦੀ ਚੀਜ਼ ਨਾ ਨਾ ਉਹਨਾਂ ਦੇ ਨਾਂ ਤੇ ਇੱਕ ਚੱਲਣੀ ਜਿਹੜਾ ਬੰਦਾ ਸਿਫਤ ਸੁਣਾਉਂਦਾ।
ਠੀਕ ਹੈ ਜੀ, ਠੀਕ ਹੈ। ਹੂੰ। ਹੂੰ।
ਹੂੰ।
ਜਿਹੜਾ ਕੋਈ ਲਈ ਫਿਰੂ ਗੁਰੂ ਘਰ ਦੀ ਚੀਜ਼, ਉਹ ਉਹਦੇ ਨਾਲ ਚੱਲਣੀ ਆ ਜੀ।
ਹਾਂਜੀ ਹਾਂਜੀ।
ਜਿਹੜਾ ਦਫਰ ਗੁਰੂ ਘਰ ਦਾ, ਉਹਦੇ ਨਾਲ ਥੋੜੀ ਚੱਲਣੀ ਆ।
ਨਹੀਂ ਚੱਲਣੀ, ਨਹੀਂ ਚੱਲਣੀ, ਗੱਲ ਸਹੀ ਤੁਹਾਡੀ।
ਜਿਹੜਾ ਕੋਈ ਰੱਬ ਦਾ ਨਾਂ ਕਰੂਗਾ, ਚੀਜ਼ ਬਣਾਊ ਰੱਬ ਦੀ, ਤੇ ਉਹ ਚੀਜ਼ ਬਣ- ਤਾਂ ਬਣਨੀ।
ਠੀਕ ਆ, ਠੀਕ ਆ ਜੀ, ਚਲੋ ਠੀਕ ਆ।
ਤੇ ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਫਤਿਹ।